ਸ਼ਾਵਾ ਬਈ ਹਈ ਸ਼ਾ, ਓਏ ਨੱਥਾ ਸਿਆਂ ਬਈ ਨੱਥਾ ਸਿਆਂ,
ਹਈ ਸ਼ਾਵਾ ਬਈ ਹਈ ਸ਼ਾਵਾ,
ਓਏ ਨੱਥਾ ਸਿਆਂ ਬਈ ਨੱਥਾ ਸਿਆਂ,
ਹਈ ਸ਼ਾਵਾ ਬਈ ਹਈ ਸ਼ਾਵਾ,
ਓਏ ਨੱਥਾ ਸਿਆਂ ਬਈ ਨੱਥਾ ਸਿਆਂ,
ਹਈ ਸ਼ਾਵਾ ਬਈ ਹਈ ਸ਼ਾਵਾ,
ਓਏ ਨੱਥਾ ਸਿਆਂ ਬਈ ਨੱਥਾ ਸਿਆਂ।
ਹਈ ਸ਼ਾਵਾ ਬਈ ਹਈ ਸ਼ਾਵਾ।
ਨੀ ਮੈਂ ਤਾਂ ਇੱਕ ਪੁੱਤ ਜੰਮਿਆ, ਨੀ ਮੈਂ ਤਾਂ ਇੱਕ ਪੁੱਤ ਜੰਮਿਆ, ਲੋਕੀ ਦਸ ਦਸ ਜੰਮਦੇ, ਭੈੜਾ ਰੋਂਦਾ ਹੀ ਰਹਿੰਦਾ, ਭੈੜਾ ਰੋਂਦਾ ਹੀ ਰਹਿੰਦਾ।
ਹਈ ਸ਼ਾਵਾ, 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 ਹਈ ਸ਼ਾਵਾ,
ਕਹਿੰਦਾ ਦਾਦੀ ਕੋਲ ਜਾਣਾ ਏ, ਕਹਿੰਦਾ ਦਾਦੀ ਕੋਲ ਜਾਣਾ ਏ। ਮੈਂ ਕਿਹਾ ਦਾਦੀ ਦੀ ਕੀ ਲੋੜ ਐ, ਤੇਰੀ ਨਾਨੀ ਤੇਰੇ ਕੋਲ ਐ। ਓਏ ਨੱਥਾ ਸਿਆਂ ਬਈ ਨੱਥਾ ਸਿਆਂ,
ਹਈ ਸ਼ਾਵਾ ਬਈ ਹਈ ਸ਼ਾਵਾ,
ਓਏ ਨੱਥਾ ਸਿਆਂ ਬਈ ਨੱਥਾ ਸਿਆਂ,
ਹਈ ਸ਼ਾਵਾ ਬਈ ਹਈ ਸ਼ਾਵਾ,
ਓ ਨੱਥਾ ਸਿਆਂ ਬਈ ਨੱਥਾ ਸਿਆਂ।
ਹਈ ਸ਼ਾਵਾ ਬਈ ਹਈ ਸ਼ਾਵਾ।
ਨੀ ਮੈਂ ਤਾਂ ਇੱਕ ਪੁੱਤ ਜੰਮਿਆ, ਭੈੜਾ ਰੋਂਦਾ ਹੀ ਰਹਿੰਦਾ।
ਹਈ ਸ਼ਾਵਾ, ਹਈ ਸ਼ਾਵਾ,
ਨੀ ਮੈਂ ਤਾਂ ਇੱਕ ਪੁੱਤ ਜੰਮਿਆ, ਭੈੜਾ ਰੋਂਦਾ ਹੀ ਰਹਿੰਦਾ।
ਹਈ ਸ਼ਾਵਾ, ਹਈ ਸ਼ਾਵਾ, ਹਈ ਸ਼ਾਵਾ,
ਕਹਿੰਦਾ ਭੂਆ ਕੋਲੇ ਜਾਣਾ ਏ, ਕਹਿੰਦਾ ਭੂਆ ਕੋਲ ਜਾਣਾ ਏ।
ਹਈ ਸ਼ਾਵਾ, ਹਈ ਸ਼ਾਵਾ,
ਮੈਂ ਕਿਹਾ ਭੂਆ ਦੀ ਕੀ ਲੋੜ ਐ, ਤੇਰੀ ਮਾਸੀ ਤੇਰੇ ਕੋਲ ਐ। ਓਏ ਨੱਥਾ ਸਿਆਂ ਬਈ ਨੱਥਾ ਸਿਆਂ,
ਹਈ ਸ਼ਾਵਾ ਬਈ ਹਈ ਸ਼ਾਵਾ,
ਓਏ ਨੱਥਾ ਸਿਆਂ ਬਈ ਨੱਥਾ ਸਿਆਂ,
ਹਈ ਸ਼ਾਵਾ ਬਈ ਹਈ ਸ਼ਾਵਾ,
ਓਏ ਨੱਥਾ ਸਿਆਂ ਬਈ ਨੱਥਾ ਸਿਆਂ,
ਹਈ ਸ਼ਾਵਾ ਬਈ ਹਈ ਸ਼ਾਵਾ,
ਓ ਨੱਥਾ ਸਿਆਂ ਬਈ ਨੱਥਾ ਸਿਆਂ।
ਹਈ ਸ਼ਾਵਾ ਬਈ ਹਈ ਸ਼ਾਵਾ।
ਨੀ ਮੈਂ ਤਾਂ ਇੱਕ ਪੁੱਤ ਜੰਮਿਆ, ਭੈੜਾ ਰੋਂਦਾ ਹੀ ਰਹਿੰਦਾ, ਨੀ ਭੈੜਾ ਰੋਂਦਾ ਹੀ ਰਹਿੰਦਾ।
ਹਈ ਸ਼ਾਵਾ, ਹਈ ਸ਼ਾਵਾ, ਹਈ ਸ਼ਾਵਾ,
ਕਹਿੰਦਾ ਚਾਚੇ ਕੋਲ ਜਾਣਾ ਏ, ਮੈਂ ਕਿਹਾ ਚਾਚੇ ਦੀ ਕੀ ਲੋੜ ਐ, ਤੇਰਾ ਮਾਮਾ ਤੇਰੇ ਕੋਲ ਐ।
ਹਈ ਸ਼ਾਵਾ, ਹਈ ਸ਼ਾਵਾ, ਹਈ ਸ਼ਾਵਾ,
ਓਏ ਨੱਥਾ ਸਿਆਂ ਬਈ ਨੱਥਾ ਸਿਆਂ,
ਹਈ ਸ਼ਾਵਾ ਬਈ ਹਈ ਸ਼ਾਵਾ,
ਓ ਨੱਥਾ ਸਿਆਂ ਬਈ ਨੱਥਾ ਸਿਆਂ,
ਹਈ ਸ਼ਾਵਾ ਬਈ ਹਈ ਸ਼ਾਵਾ,
ਓਏ ਨੱਥਾ ਸਿਆਂ ਬਈ ਨੱਥਾ ਸਿਆਂ,
ਹਈ ਸ਼ਾਵਾ ਬਈ ਹਈ ਸ਼ਾਵਾ,
ਓਏ ਨੱਥਾ ਸਿਆਂ ਬਈ ਨੱਥਾ ਸਿਆਂ।
ਹਈ ਸ਼ਾਵਾ ਬਈ ਹਈ ਸ਼ਾਵਾ।
ਨੀ ਮੈਂ ਤਾਂ ਇੱਕ ਪੁੱਤ ਜੰਮਿਆ, ਲੋਕੀ ਦਸ ਦਸ ਜੰਮਦੇ, ਨੀ ਭੈੜਾ ਰੋਂਦਾ ਹੀ ਰਹਿੰਦਾ, ਨੀ ਭੈੜਾ ਰੋਂਦਾ ਹੀ ਰਹਿੰਦਾ।
ਹਈ ਸ਼ਾਵਾ, ਹਈ ਸ਼ਾਵਾ, ਹਈ ਸ਼ਾਵਾ, ਹਈ ਸ਼ਾਵਾ, ਹਈ ਸ਼ਾਵਾ,
ਕਹਿੰਦਾ ਦਾਦੀ ਕੋਲ ਜਾਣਾ ਏ, ਕਹਿੰਦਾ ਦਾਦੇ ਕੋਲ ਜਾਣਾ ਏ।
ਹਈ ਸ਼ਾਵਾ, ਹਈ ਸ਼ਾਵਾ, ਹਈ ਸ਼ਾਵਾ,
ਮੈਂ ਕਿਹਾ ਦਾਦੇ ਦੀ ਕੀ ਲੋੜ ਐ, ਮੈਂ ਕਿਹਾ ਦਾਦੇ ਦੀ ਕੀ ਲੋੜ ਐ, ਤੇਰਾ ਨਾਨਾ ਤੇਰੇ ਕੋਲ ਐ।
ਹਈ ਸ਼ਾਵਾ,
ਓਏ ਨੱਥਾ ਸਿਆਂ ਬਈ ਨੱਥਾ ਸਿਆਂ,
ਹਈ ਸ਼ਾਵਾ ਬਈ ਹਈ ਸ਼ਾਵਾ,
ਨੱਥਾ ਸਿਆਂ ਬਈ ਨੱਥਾ ਸਿਆਂ,
ਹਈ ਸ਼ਾਵਾ ਬਈ ਹਈ ਸ਼ਾਵਾ,
ਓਏ ਨੱਥਾ ਸਿਆਂ ਬਈ ਨੱਥਾ ਸਿਆਂ।
ਹਈ ਸ਼ਾਵਾ ਬਈ ਹਈ ਸ਼ਾਵਾ।
ਝੁੱਡੂ ਪੱਲੇ ਪੈ ਗਿਆ, ਜੀਣ ਦਾ ਹਾਲ ਕੋਈ ਨਾ ਰਹਿ ਗਿਆ। ਸਹੇਲੀਓ ਝੁੱਡੂ ਨੀ, ਸ਼ਾਵਾ ਸਹੇਲੀਓ ਹੀ ਬੱਲੇ ਸਹੇਲੀਓ ਝੁੱਡੂ ਨੀ,
ਝੁੱਡੂ ਨੀ, ਸ਼ਾਵਾ ਸਹੇਲੀਓ ਝੁੱਡੂ ਨੀ,
ਝੁੱਡੂ ਨੀ ਝੁੱਡੂ ਪੱਲੇ ਪੈ ਗਿਆ, ਜੀਣ ਦਾ ਹਾਲ ਕੋਈ ਨਾ ਰਹਿ ਗਿਆ। ਸਹੇਲੀਓ ਝੁੱਡੂ ਨੀ,
ਸ਼ਾਵਾ ਸਹੇਲੀਓ ਝੁੱਡੂ ਨੀ,
ਬੱਲੇ ਸਹੇਲੀਓ ਝੁੱਡੂ ਨੀ,
ਸ਼ਾਵਾ ਸਹੇਲੀਓ ਝੁੱਡੂ ਨੀ,
ਝੁੱਡੂ ਦੀ ਕੀ ਦੱਸਾਂ ਮੈਂ, ਨਾਲੇ ਰੋਵਾਂ ਤੇ ਨਾਲੇ ਹੱਸਾਂ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਬੱਲੇ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਝੁੱਡੂ ਨੀ ਝੁੱਡੂ ਪੱਲੇ ਪੈ ਗਿਆ, ਜੀਣ ਦਾ ਹਾਲ ਕੋਈ ਨਾ ਰਹਿ ਗਿਆ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਬੱਲੇ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਝੁੱਡੂ ਨਾਲ ਹੋ ਗਈ ਮੰਗਣੀ ਨੀ, ਮੇਰੇ ਗਲ ਵਿੱਚ ਪੈ ਗਈ ਸੰਗਲੀ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਬੱਲੇ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਝੁੱਡੂ ਨਾਲ ਹੋ ਗਿਆ ਵਿਆਹ ਨੀ, ਮੇਰੇ ਗਲ ਵਿੱਚ ਪੈ ਗਿਆ ਫਾਹਾ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਬੱਲੇ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਝੁੱਡੂ ਨੀ ਝੁੱਡੂ ਪੱਲੇ ਪੈ ਗਿਆ, ਜੀਣ ਦਾ ਹਾਲ ਕੋਈ ਨਾ ਰਹਿ ਗਿਆ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਬੱਲੇ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਇੱਕ ਦਿਨ ਗਿਆ ਮਸਿਆ ਨੀ, ਉਥੇ ਜਾ ਗਾਰੇ ਵਿੱਚ ਫਸਿਆ ਨੀ, ਜਦ ਮੈਂ ਕੱਢਿਆ ਤੇ ਖਿੜਖਿੜ ਨੀ, ਜਦ ਮੈਂ ਕੱਢਿਆ ਤੇ ਖਿੜਖਿੜ ਹੱਸਿਆ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਬੱਲੇ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਇੱਕ ਦਿਨ ਗਿਆ ਬਾਜ਼ਾਰ, ਮੂਹਰੇ ਬੱਸ ਤੇ ਪਿੱਛੇ ਕਾਰ, ਆ ਗਿਆ ਦੋਵਾਂ ਦੇ ਵਿਚਕਾਰ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਬੱਲੇ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਬੱਲੇ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਇੱਕ ਦਿਨ ਗਿਆ ਮੇਲੇ, ਉਥੋਂ ਖਰੀਦ ਲਿਆਇਆ ਕੇਲੇ, ਜਦ ਮੈਂ ਮੰਗੇ ਤੇ ਕੱਢਦਾ ਡੇਲੇ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਬੱਲੇ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਬੱਲੇ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਝੁੱਡੂ ਪੱਲੇ ਪੈ ਗਿਆ, ਜੀਣ ਦਾ ਹਾਲ ਕੋਈ ਨਾ ਰਹਿ ਗਿਆ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਬੱਲੇ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਬੱਲੇ ਸਹੇਲੀਓ ਝੁੱਡੂ ਨੀ।
ਸ਼ਾਵਾ ਸਹੇਲੀਓ ਝੁੱਡੂ ਨੀ।
ਨੀ ਕਾਲਾ ਡੋਰੀਆ ਕੁੰਡੇ ਨਾਲ।